ਕੋਈ ਮਾਈ ਕਿਸੇ ਮਾਈ ਦੇ ਥੋੜੇ ਫੰਸੇ ਨਿਕਲਦੇ ਸੀ ਉਹਨੇ ਸੁਖ ਸੁਖ ਲਈ ਉਹ 1 ਕਿਲੋ ਘਿਓ ਦਾ ਡੱਬਾ ਦੇਗੀ ਲੰਗਰ ਦੇ ਵਿੱਚ ਉਹਦੇ ਥੋੜੇ ਫੰਸੇ ਠੀਕ ਹੋ ਗਏ ਨਿਕਲੋਂ हट ਗਏ ਪਰ ਉਹ ਜਿਹੜਾ ਲਾਂਗਰੀ ਸੀ ਉਹ ਲਾਂਗਰੀ ਦਾ ਮਨ ਦੇ ਸੀ ਕਿ ਉਹ ਦੇਖ ਕੇ ਲਲਚਾ ਗਿਆ ਉਹਨੇ ਉਹ ਘਿਓ ਦਾ ਡੱਬਾ ਲੰਗਰ 'ਚ ਵਰਤੌਣ ਦੀ ਬਜਾਏ ਆਪਦੇ ਕਮਰੇ 'ਚ ਧਰ ਲੈ ਉਹ ਉਹਦੇ ਜੋ ਇੱਕ ਚਮਚਾ ਘਿਓ ਦਾ ਪਾ ਕੇ ਹੁੰਦਾ ਦਾਲ ਪਾਣੀ 'ਚ ਪਾ ਕੇ ਛਕ ਲੈਂਦਾ ਸੀ ਤਕਰੀਬਨ 2 ਮਹੀਨੇ ਬਾਅਦ ਉਹਦੇ ਫੋੜੇ ਫਿੰਸੀਆਂ ਨਿਕਲਨੇ ਸ਼ੁਰੂ ਹੋ ਗਏ ਇੱਕ ਘਟਿਆ ਕਰੇ ਦੂਜਾ ਨਿਕਲਿਆ ਵੇ ਇੱਕ ਘਟਿਆ ਕਰੇ ਦੂਜਾ ਨਿਕਲਿਆ ਬਹੁਤ ਜਦੋਂ ਤੰਗ ਹੋ ਗਿਆ ਉਹ ਅਖੀਰ ਉਹਨੇ ਜਾ ਕੇ ਇੱਕ ਦਿਨ ਵੱਡੇ ਮਹਾਰਾਜ ਕੋਲ ਬੇਨਤੀ ਕੀਤੀ ਬਬਈ ਸ਼ਸ਼ੰਗਰ ਜੀ ਵੀ ਮੈਂ ਬਹੁਤ ਔਖਾ ਮੇਰੇ ਫੋੜੇ ਫਿੰਸੀਆਂ ਬਹੁਤ ਨਿਕਲ ਹੀ ਜਾਂਦੇ ਨੇ ਉਹ ਹੱਸ ਕੇ ਕਹਿੰਦੇ ਕਹਿੰਦੇ ਕਿਤੇ ਕੁਸ ਕੱਲੇ ਨੇ ਤਾਂ ਨਹੀਂ ਖਾ ਲਿਆ ਕਹਿੰਦਾ ਮਹਾਰਾਜ ਜੀ ਨਹੀਂ ਮੈਂ ਤਾਂ ਕੱਲੇ ਨੇ ਕੁਸ ਖਾਦਾ ਨਹੀਂ ਕਹਿੰਦੇ ਯਾਦ ਕਰ ਲੈ ਕੁਸ ਕੱਲੇ ਨੇ ਖਾਦਾ ਹੋ ਉਸ ਇੱਕ ਦੋ ਮਿੰਟ ਸੋਚਣ ਤੋਂ ਬਾਅਦ ਹੱਥ ਬੰਨ ਕੇ ਖੜ ਗਿਆ ਮਹਾਰਾਜ ਜੀ ਕਮਬਾਈ ਦੇਸੀ ਕੇ ਉਹਦਾ ਇੱਕ ਡੱਬਾ ਦੇਖੀ ਗਈ ਸੀ ਕਿ ਲੋਣਾ ਦੀ ਉਹ ਮੈਂ ਉਹਦੇ ਕਮਰੇ ਚ ਲੈ ਗਿਆ ਸੀ ਉਹ ਖਾਂਦਾ ਕੱਲੇ ਨੇ ਕਹਿੰਦੇ ਬਸ ਉਹ ਮਾਈ ਦੇ ਫੋਟੋ ਫ੍ਰੈਂਸੇ ਨਿਕਲਦੀਆਂ ਸੀ ਹੁਣ ਤੂੰ ਐਂ ਕਰ ਕਿੱਲੋ ਦੇਸੀ ਘਿਓ ਖਰੀਦ ਕੇ ਲੰਗਰ ਦੇ ਵਿੱਚ ਪਾ ਕੇ ਮਹਾਰਾਜ ਅਗੇ ਅਰਦਾਸ ਕਰਦੇ ਇਹ ਤੇਰੇ ਫੋੜੇ ਠੀਕ ਹੋ ਜਾਣਗੇ